15 ਅਕਤੂਬਰ ਨੂੰ ਪੂਰੇ ਪੰਜਾਬ ਭਰ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਪਰ ਵੱਖ-ਵੱਖ ਥਾਵਾਂ ਤੋਂ ਇਹੋ ਜਿਹੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਭਾਈਚਾਰਕ ਸਾਂਝ ਜਿਹੜੀ ਹੈ ਪਿੰਡਾਂ 'ਚ ਕਾਇਮ ਰਵੇ, ਉਸ ਤੋਂ ਲੈ ਕੇ ਸਰਬਸੰਮਤੀਆਂ ਜਿਹੜੀਆਂ ਨੇ ਪਿੰਡਾਂ ਵਿੱਚ ਹੋ ਰਹੀਆਂ ਨੇ। ਮੋਗਾ ਦੇ ਪਿੰਡ ਸੋਸਨ ਵਿਖੇ ਖੜੇ ਆ, ਜਿੱਥੇ ਪਿਛਲੇ 15 ਸਾਲਾਂ ਤੋਂ ਸਰਬਸੰਮਤੀ ਨਾਲ ਜਿਹੜਾ ਸਰਪੰਚ ਅਤੇ ਪੰਚਾਇਤ ਮੈਂਬਰ ਜਿਹੜੇ ਚੁਣੇ ਜਾ ਰਹੇ ਨੇ। ਇੱਕ ਭਾਈਚਾਰਕ ਸਾਂਝ ਜਿਹੜੀ ਹੈ ਪਿੰਡ ਵਿੱਚ ਕਾਇਮ ਰੱਖੀ ਹੋਈ ਹੈ ਪਿੰਡ ਵਾਸੀਆਂ ਨੇ। ਅੱਜ ਸਰਬਸੰਮਤੀ ਨਾਲ ਗੁਰਵੰਤ ਸਿੰਘ ਹੋਰਾਂ ਨੂੰ ਸਰਪੰਚ ਚੁਣਿਆ ਗਿਆ ਤੇ ਨਾਲ ਦੀ ਨਾਲ ਮੈਂਬਰ ਸਾਹਿਬਾਨ ਚੁਣੇ ਗਏ ਨੇ। ਗੁਰਵੰਤ ਸਿੰਘ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਮੁੱਦੇ ਨੇ ਪਿੰਡ ਦੇ, ਕੀ ਵਿਕਾਸ ਕੰਮ ਰਹਿੰਦੇ ਨੇਗੇ ਜਿਹੜੇ ਪਿਛਲੀ ਵਾਰੀ ਨਹੀਂ ਹੋ ਪਾਏ ਤੇ ਅੱਗੇ ਕਿਸ ਤਰ੍ਹਾਂ ਪਿੰਡ ਦਾ ਵਿਕਾਸ ਜਿਹੜਾ ਉਹ ਕਰਵਾਉਣਗੇ। ਗੁਰਵੰਤ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਤੁਹਾਨੂੰ ਵਧਾਈਆਂ ਸਰਪੰਚ ਚੁਣੇ ਜਾਣ ਤੇ।
ਧੰਨਵਾਦ ਬਾਈ ਜੀ, ਤੁਹਾਡਾ ਵੀ, ਸਾਰੇ ਪਿੰਡ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਦੇ ਵਿੱਚ ਜਿਹੜੀ ਆ ਸਰਬਸੰਮਤੀ ਹੋਈ ਹੈ, ਪਹਿਲੀ ਨਹੀਂ ਜੀ, ਪਹਿਲਾਂ ਵੀ 15 ਸਾਲ ਤੋਂ ਲਗਾਤਾਰ ਸਰਬਸੰਮਤੀਆਂ ਹੁੰਦੀਆਂ ਆ ਰਹੀਆਂ। ਸਾਡਾ ਨਗਰ ਆ ਜਿਹੜਾ ਸਾਰਾ ਇਕੱਠਾ, ਇਹ 'ਚ ਏਕਾ ਇਤਫਾਕ ਹੈ, ਕੋਈ ਵੀ ਇਹਦੇ ਵਿੱਚ ਪਾਰਟੀ ਬਾਜੀ ਨਹੀਂ। ਜਿਹੜੀ ਅੱਜ ਵੀ ਪੰਚਾਇਤ ਚੁਣੀ ਆ, ਉਹ ਸਾਰੇ ਨਗਰ ਦੀ, ਪਿੰਡ ਦੀ ਪੰਚਾਇਤ ਚੁਣੀ ਹੈ, ਨਾ ਕਿ ਕਿਸੇ ਪਾਰਟੀ ਬਾਜੀ ਦੀ ਪੰਚਾਇਤ ਹੈ। ਕੰਮ ਸਾਡੇ ਪਹਿਲਾਂ ਵਾਲੀਆਂ ਪੰਚਾਇਤਾਂ ਨੇ ਵੀ ਬਹੁਤ ਕੀਤਾ, ਸਾਰੇ ਜਿੰਨਾ ਵਾਹ ਜ਼ੋਰ ਲੱਗਦਾ ਸਾਰਿਆਂ ਨੇ ਲਾਇਆ। ਹੁਣ ਸਾਡੇ ਜਿਹੜੇ ਵੱਡੇ ਕੰਮ ਆ, ਉਹ ਤਾਂ ਬਾਈ ਜੀ ਪਿੰਡ ਸਾਡੇ ਇੱਕ ਤਾਂ ਨਹਿਰੀ ਪਾਣੀ ਦਾ, ਇੱਕ ਸਕੂਲ ਦਾ, ਤੇ ਬਾਕੀ ਤਕਰੀਬਨ ਪਿੰਡ ਦੇ ਸਾਰੇ ਕੰਮ ਪਹਿਲਾਂ ਹੋਏ ਹੋਏ ਵੀ ਆ। ਜਿੰਨੇ ਵੀ ਹੁਣ ਵੱਡੇ ਪ੍ਰੋਜੈਕਟ ਕੋਈ ਗੌਰਮੈਂਟ ਦੇ ਆਉਣਗੇ ਤਾਂ ਅਸੀਂ ਪਿੰਡ ਨੂੰ ਲਿਆ ਕੇ ਦੇਵਾਂਗੇ।
15 ਸਾਲ ਸਰਬਸੰਮਤੀ ਹੁੰਦੀ ਰਹੀ ਹੈ ਤੇ ਐਤਕਾਂ ਫੇਰ ਸਰਬਸੰਮਤੀ, ਕਿਸ ਤਰ੍ਹਾਂ ਦੇਖਦੇ ਹੋ?
ਭਾਈ 15 ਸਾਲ ਤੋਂ ਸਰਬਸੰਮਤੀ ਹੁੰਦੀ ਆ ਰਹੀ ਹੈ, ਸਾਰਾ ਪਿੰਡ ਤਾਂ ਹੀ ਇਕੱਠਾ ਹੈ, ਕਿਉਂਕਿ ਕਿਸੇ ਨੂੰ ਜਦੋਂ ਵੀ ਕਿਤੇ ਬਾਹਲੀ ਜਿਹੜਾ ਝਗੜਾ ਹੁੰਦਾ, ਉਹ ਸਾਰਾ ਉਹ ਪੰਚਾਇਤੀ ਚੋਣਾਂ ਵੇਲੇ ਹੁੰਦਾ, ਅੱਗੇ ਪਿੱਛੇ ਤਾਂ ਨਹੀਂ ਹੁੰਦਾ ਗਾ। ਸਾਡੇ ਪੰਚਾਇਤੀ ਚੋਣਾਂ ਹੋਈਆਂ ਨੂੰ 15 ਸਾਲ ਹੋ ਗਏ ਆ ਤਕਰੀਬਨ, ਸਾਰਾ ਪਿੰਡ ਇਕੱਠਾ, ਜਿਵੇਂ ਕਿਤੇ ਕੋਈ ਕਿਸੇ ਨੂੰ ਨਹੀਂ ਕੋਈ, ਸਾਰੇ ਹੱਸਦੇ ਖੇਡਦੇ ਆ, ਸਾਰੇ ਇਕੱਠੇ ਆ। ਜਦੋਂ ਵੀ ਕੋਈ ਕਿਸੇ ਦੁੱਖ ਤਕਲੀਫ ਹੁੰਦੀ, ਸਾਡਾ ਸਾਰਾ ਪਿੰਡ ਇਕੱਠਾ ਹੋ ਕੇ ਖੜ੍ਹ ਜਾਂਦਾ ਉਸ ਦੇ ਨਾਲ। ਸਾਡੀ ਕੋਈ ਧੜੇਬੰਦੀ ਕੋਈ ਨਹੀਂ ਜੀ ਇਸ ਚੀਜ਼ 'ਚ।
ਤੇ ਕੀ ਕੀ ਮੁੱਦੇ ਨੇ ਪਿੰਡ ਦੇ?
ਪਿੰਡ ਦੇ ਬਸ ਮੇਨ ਮੁੱਦੇ ਤਾਂ ਜੀ ਇੱਕ ਤਾਂ ਨਹਿਰੀ ਪਾਣੀ ਆ, ਤੁਹਾਨੂੰ ਦੱਸ ਕੇ ਹਟਿਆ, ਉਹ ਆ ਵੀ ਜ਼ਰੂਰੀ ਲੱਗਦਾ ਕਰਨ ਵਾਲਾ, ਸਾਡੇ ਕਿਸੇ ਖੇਤ ਨੂੰ ਨਹਿਰੀ ਪਾਣੀ ਨਹੀਂ ਲੱਗ ਰਿਹਾ। ਤੇ ਇੱਕ ਸਕੂਲ ਦਾ, ਸਕੂਲ ਸਾਡੇ ਅਪਗ੍ਰੇਡ ਕਰਨ ਵਾਲਾ, ਇੱਕ ਧਰਮਸ਼ਾਲਾ ਦੀ ਇਮਾਰਤ ਆ ਜਿਹੜੀ ਉਹ ਥੋੜ੍ਹੀ ਖਸਤਾ ਹੋਈ ਵੀ ਆ। ਜਿਹੜੇ ਪਿੰਡ ਦੇ ਜਿਹੜੀ ਮੈਨੂੰ ਮੇਨ ਤਾਂ ਇਹੀ ਆ। ਬਾਕੀ ਜਿਹੜੇ ਵੱਡੇ ਪ੍ਰੋਜੈਕਟ ਆ, ਉਹ ਅਸੀਂ ਗੌਰਮੈਂਟ ਜਦੋਂ ਵੀ ਆਊਗੀ, ਅਸੀਂ ਲਾ ਕੇ ਪਿੰਡ ਨੂੰ ਦੇਵਾਂਗੇ। ਤੇ ਕੋਸ਼ਿਸ਼ ਇਹ ਰਹੂਗੀ ਕਿ ਪਿੰਡ ਸਾਰੇ ਸਾਡੇ ਜਿਹੜਾ ਜ਼ਿਲ੍ਹੇ ਚੋਂ ਭਾਈ ਸੋਹਣਾ ਕਰੀਏ ਪਿੰਡ ਨੂੰ, ਸਭ ਤੋਂ ਸੋਹਣਾ ਪਿੰਡ ਬਣਾਉਣ ਦੀ ਸਾਡਾ ਜਿਹੜਾ ਸੁਪਨਾ, ਉਹ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਨੌਜਵਾਨ ਜਿਹੜੇ ਨਸ਼ਿਆਂ 'ਚ ਦਲਦਲ ਫਸੇ ਆ, ਤੁਹਾਡੇ ਪਿੰਡ 'ਚ ਕੀ ਸਟੇਟਸ ਹੈ?
ਸਾਡੇ ਤਕਰੀਬਨ ਮੈਂ ਬਾਹਲਾ ਤਾਂ ਨਹੀਂ ਕਹਿ ਸਕਦਾ ਜੀ, ਸਾਡਾ ਜਿਹੜਾ ਪਿੰਡ ਆ ਚਿੱਟੇ ਤੋਂ ਜਾਂ ਟੀਕੇ ਵਗੈਰਾ ਤੋਂ ਸਾਡਾ ਪਿੰਡ ਜਿਹੜਾ ਸੰਪੂਰਨ ਪੂਰਾ ਬਚਿਆ ਹੋਇਆ। ਇੱਕ ਵੀ ਸਾਡੇ ਇਹੋ ਜਿਹਾ ਨੌਜਵਾਨ ਨਹੀਂ ਜਿਹੜਾ ਕੋਈ ਚਿੱਟਾ ਵਗੈਰਾ ਲਾਉਂਦਾ ਹੋਊਗਾ। ਸਾਡਾ ਸਾਰਾ ਪਿੰਡ ਇਸ ਚੀਜ਼ ਤੋਂ ਬਚਿਆ ਹੋਇਆ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ ਜੀ, ਅੱਜ ਸਰਬਸੰਮਤੀ ਨਾਲ ਚੁਣਿਆ ਗਿਆ, 15 ਸਾਲਾਂ ਤੋਂ ਪਿੰਡ ਜਿਹੜਾ ਚੁਣਿਆ ਆਉਂਦਾ, ਸਰਪੰਚ ਚੁਣੇ ਆਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ, ਏਕਾ ਇਤਫਾਕ ਹੈ। ਏਕਾ ਤਾਂ ਵੋਟਾਂ ਹੀ ਸਾਨੂੰ ਫਰਕ ਪਾਉਂਦੀਆਂ, ਵੋਟਾਂ ਨਹੀਂ ਸਾਡੇ ਹੁੰਦੀਆਂ, ਕਿਉਂਕਿ ਸਾਡਾ ਤੀਜੀ ਵਾਰ ਹੋ ਗਿਆ, 15 ਸਾਲ ਹੋ ਗਏ ਆ ਸਾਡੇ, ਕਿਉਂਕਿ ਅਸੀਂ ਪੱਖਪਾਤੀ ਤੋਂ ਬਾਹਰ ਹੈ ਗੱਲ। ਕੋਈ ਵੀ ਬਣੇ, ਇੱਥੇ ਕੋਈ ਪਾਰਟੀ ਨਹੀਂ ਗੀ, ਪਾਰਟੀ ਹੋਊਗੀ ਪਾਸੇ ਹੋਊਗੀ ਜਾ ਕੇ, ਜਦੋਂ ਕਿ ਪੰਚਾਇਤ ਦੇ ਵਿੱਚ ਆ ਕੇ ਕੋਈ ਪਾਰਟੀ ਨਹੀਂ।
ਪੰਚਾਇਤ ਦੇ ਵਿੱਚ ਆ ਕੇ ਨਿਰਪੱਖ ਹੈ, ਜਿਹੜਾ ਵੀ ਸਰਪੰਚ ਬਣਦਾ ਸਾਡੇ ਸਾਰਿਆਂ ਦੀ ਗੱਲ ਸੁਣਦਾ। ਜੇ ਕੋਈ ਨਹੀਂ ਸੁਣਦਾ ਤਾਂ ਉਹਨੂੰ ਬੇਨਤੀ ਕਰੀਦੀ ਵੀ ਤੈਨੂੰ ਬਣਾਇਆ ਅਸੀਂ ਬਈ। ਤੇ ਗੁਰਵੰਤ ਸਿੰਘ ਨੂੰ ਵੀ ਇਹੀ ਸਾਡੀਆਂ ਉਮੀਦਾਂ। ਪਹਿਲਾਂ ਵੀ ਇਹਨੇ ਸੰਘਰਸ਼ ਕੀਤਾ, ਕਲੱਬਾਂ ਦੇ ਵਿੱਚ ਰਹੇ ਆ, ਗਊਸ਼ਾਲਾ ਦੀਆਂ ਇਹਨਾਂ ਨੇ ਸੇਵਾ ਕੀਤੀਆਂ, ਇਹ ਬੰਦਿਆਂ ਨੇ ਸੰਘਰਸ਼ ਕੀਤਾ। ਸੇਵਾ ਕਰਨ ਦਾ ਪਹਿਲਾਂ ਤੋਂ ਹੀ ਇਹਨਾਂ ਨੂੰ ਇਹਨਾਂ ਦੀ ਆਦਤ ਹੈ ਸੇਵਾ ਕਰਨ ਦੀ, ਮਨੁੱਖਤਾ ਦੀ, ਤੇ ਇਹ ਪਹਿਲਾਂ ਤੋਂ ਸ਼ੌਂਕ ਹੈ, ਉਹ ਸ਼ੌਂਕ ਪੂਰਾ ਕਰਦੇ ਆ ਰਹੇ। ਐਤਕੀ ਇਹਨਾਂ ਨੂੰ ਵਾਂਗਡੋਰ ਪਿੰਡ ਦੀ ਸਰਪੰਚੀ ਦੀ ਦਿੱਤੀ ਆ ਤੇ ਸਾਨੂੰ ਪੂਰੀ ਉਮੀਦ ਹੈ ਵੀ ਗੁਰਵੰਤ ਸਿੰਘ ਪੂਰਨ ਸੰਪੂਰਨ ਪੂਰੇ ਉਤਰਨਗੇ ਪਹਿਰੇ ਤੇ।
ਵੀ ਇੱਕ ਕਹਿੰਦੇ ਕਿ ਜਦੋਂ ਪੰਚਾਇਤੀ ਚੋਣਾਂ ਜਾਂ ਕੋਈ ਵੀ ਚੋਣਾਂ ਆਉਂਦੀਆਂ, ਲੋਕ ਸਭਾ ਵਿਧਾਨ ਸਭਾ ਚੋਣਾਂ ਕੋਈ ਵੀ ਆਉਂਦੀ, ਤਾਂ ਪਿੰਡ 'ਚ ਨਾ ਜਿਹੜੀ ਆ ਲੜਾਈ ਬਹੁਤ ਜ਼ਿਆਦਾ ਹੁੰਦੀ ਹੈ। ਲੱਗਦਾ ਕਿ ਇਹ ਜਿਹੇ ਪਿੰਡ ਵੀ, ਜਿਵੇਂ ਤੁਹਾਡਾ ਪਿੰਡ ਆ ਪਿਛਲੇ 15 ਸਾਲਾਂ ਤੋਂ ਚੁਣਿਆ ਆਉਂਦਾ, ਤਾਂ ਇਸ ਤਰ੍ਹਾਂ ਦੇ ਪਿੰਡ ਚਾਹੀਦੇ ਆ। ਪਿੰਡਾਂ ਵਾਸੀਆਂ ਨੂੰ ਜਾਂ ਪਿੰਡਾਂ ਵਾਲੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ, ਜਿਹੜੇ ਕਈ ਪਿੰਡਾਂ 'ਚ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਇੱਕ 2 ਕਰੋੜ ਤੱਕ ਦੀ ਬੋਲੀ ਜਿਹੜੀ ਹੈ ਇੱਕ ਪਿੰਡ ਗੁਰਦਾਸਪੁਰ ਕੰਨੀ ਹੈ, ਉੱਥੇ ਲੱਗ ਰਹੀ ਹੈ?
ਭਾਈ ਜੀ, ਮੈਂ ਸਾਰੇ ਨਗਰਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੀ ਪਾਰਟੀ ਬਾਜੀ ਆ ਜਾਂ ਕੋਈ ਜਿਹੜੀ ਪੰਚਾਇਤ ਆ, ਇਹ ਪਿੰਡ ਦੀ ਹੁੰਦੀ ਆ, ਨਾ ਕਿ ਆਪਣੀ। ਜੇ ਆਪਾਂ ਬੋਲੀਆਂ ਦੇ ਕੇ ਪੰਚਾਇਤ ਬਣਾਉਂਦੇ ਆ ਤਾਂ ਫਿਰ ਉਹ ਵਿੱਚੋਂ ਹੀ ਮੁੜ ਕੇ ਕੋਸ਼ਿਸ਼ ਕਰਦੇ ਆ, ਮੁੱਲ ਖਰੀਦਣ ਵਾਲੀ ਗੱਲ ਕਰਦੇ ਹੋ, ਫਿਰ ਉਹ 'ਚ ਆਪਾਂ ਨੂੰ ਹੰਕਾਰ ਵੀ ਹੋ ਜਾਂਦਾ ਜੀ ਮੈਂ ਇੰਨੇ 'ਚ ਸਰਪੰਚ ਬਣਿਆ, ਫਿਰ ਉਹ ਪਿੰਡ ਦਾ ਤਾਂ ਰਹਿੰਦਾ ਨਹੀਂ, ਉਹ ਉਹਦਾ ਪੈਸੇ ਦੀ ਦੌਰ ਜਮਾਉਂਦਾ। ਮੈਂ ਸਾਰੇ ਨਗਰਾਂ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ ਸਰਬਸੰਮਤੀਆਂ ਅਸੀਂ ਕੀਤੀਆਂ ਨਾ, ਇਸੇ ਤਰ੍ਹਾਂ ਸਾਰੇ ਸਰਬਸੰਮਤੀਆਂ ਕਰੋ, ਕਿਉਂਕਿ ਸਾਰਾ ਪਿੰਡ ਇਕੱਠਾ ਰਹਿੰਦਾ, ਉਹ 'ਚ ਰਹਿਣ ਦਾ ਇੱਕ ਵੱਖਰਾ ਹੀ ਨਜ਼ਾਰਾ ਆਉਂਦਾ ਜੀ। ਕਿਉਂਕਿ ਜਦੋਂ ਕਿਸੇ ਵੀ ਗਲੀ ਲੰਘਦੇ ਹੱਸਦੇ, ਹਰ ਇੱਕ ਬਜ਼ੁਰਗ ਟਿੱਚਰ ਕਰਦਾ, ਹਰ ਇੱਕ ਮਾਂ ਭੈਣ ਜਦੋਂ ਵੀ ਐਂ ਛੇੜ ਕੇ ਲੰਘਦੇ ਆਸ਼ੀਰਵਾਦ ਦਿੰਦੇ ਆ ਜੀ, ਉਹ ਇੱਕ ਵੱਖਰਾ ਹੀ ਮਨ ਨੂੰ ਸਕੂਨ ਮਿਲਦਾ ਜੀ ਉਹ ਚੀਜ਼ ਦਾ।
ਦੂਜੇ ਪਿੰਡਾਂ ਨੂੰ ਵੀ ਚਾਹੀਦਾ ਕਿ ਸਰਬਸੰਮਤੀ।
ਹਾਂਜੀ, ਦੂਜੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ ਜੀ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ ਜਿਹੜੀਆਂ ਧੜੇਬੰਦੀਆਂ ਬਣਾ ਲੈਣੀਆਂ ਆਪਾਂ। ਜਿਹੜਾ ਪਿੰਡ ਨਗਰ ਆ ਉਹ ਇਕੱਠਾ ਹੁੰਦਾ। ਸਰਬਸੰਮਤੀਆਂ ਦੀ ਅਪੀਲ ਕਰਦਾ ਵੀ ਸਾਰੇ ਵੱਧ ਤੋਂ ਵੱਧ ਸਰਬਸੰਮਤੀਆਂ ਕਰੋ।
ਸੋ ਇਹ ਸਨ ਨਵ ਨਿਯੁਕਤ ਸਰਪੰਚ ਗੁਰਵੰਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਅਪੀਲ ਵੀ ਕੀਤੀ ਹੈ ਦੂਜੇ ਪਿੰਡਾਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਹੈ ਸਰਬਸੰਮਤੀ ਨਾਲ ਜਿਹੜੇ ਆ ਉਹਨਾਂ ਦੇ ਪੰਚਾਇਤ ਮੈਂਬਰ ਸਰਪੰਚ ਜਿਹੜੇ ਚੁਣੇ ਜਾਣੇ ਚਾਹੀਦੇ ਆ, ਤਾਂ ਕਿ ਭਾਈਚਾਰਕ ਸਾਂਝ ਬਣੀ ਰਵੇ। ਦੱਸ ਦਈਏ ਕਿ ਪਿਛਲੇ 15 ਸਾਲਾਂ ਤੋਂ ਮੋਗਾ ਦੇ ਪਿੰਡ ਸੋਸਣ 'ਚ ਲਗਾਤਾਰ ਜਿਹੜੀ ਹੈ ਸਰਬਸੰਮਤੀ ਨਾਲ ਸਰਪੰਚ ਨੇ ਚੁਣੇ ਆ ਰਹੇ ਨੇਗੇ ਤੇ ਅੱਜ ਸਰਬਸੰਮਤੀ ਨਾਲ ਲੋਕਾਂ ਨੇ ਗੁਰਵੰਤ ਸਿੰਘ ਹੋਰਾਂ ਨੂੰ ਸਰਪੰਚ ਚੁਣਿਆ ਹੈ। ਮੋਗਾ ਤੋਂ ਨਵਦੀਪ ਸਿੰਘ, ਜ਼ੀ ਮੀਡੀਆ।